ਪੰਜਾਬ 'ਚ ਕਰਜ਼ੇ ਦੇ ਦੈਂਤ ਨੇ ਇੱਕ ਹੋਰ ਕਿਸਾਨ ਨੂੰ ਨਿਗਲ ਲਿਆ। ਖੰਨਾ ਦੇ ਪਿੰਡ ਭਮੱਦੀ ਦੇ ਰਹਿਣ ਵਾਲੇ ਸੱਠ ਸਾਲਾ ਕਿਸਾਨ ਜਸਪਾਲ ਸਿੰਘ ਨੇ ਵੀ ਆਪਣੇ ਸਿਰ ਕਰਜ਼ਿਆਂ ਦੀ ਚੜ੍ਹੀ ਪੰਡ ਤੋਂ ਛੁਟਕਾਰਾ ਪਾਉਣ ਲਈ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ। ਜਸਪਾਲ ਸਿੰਘ ਤੇ ਸੁਸਾਇਟੀ ਅਤੇ ਬੈਂਕਾਂ ਦਾ ਕੁੱਲ ਕਰਜ਼ਾ ਤਕਰੀਬਨ ਅੱਠ ਲੱਖ ਸੀ। ਕਾਫੀ ਸਮੇਂ ਤੋਂ ਪਰੇਸ਼ਾਨ ਕਿਸਾਨ ਪੱਚੀ ਅਕਤੂਬਰ ਨੂੰ ਘਰੋਂ ਗਿਆ ਤਾਂ ਮੁੜ ਕੇ ਨਹੀਂ ਪਰਤਿਆ। ਪਰਿਵਾਰ ਵੱਲੋਂ ਇੱਕ ਦੋ ਦਿਨ ਲੱਭਣ ਤੋਂ ਬਾਅਦ ਪੁਲਿਸ ਨੂੰ ਖਬਰ ਦਿੱਤੀ ਗਈ। ਕੱਲ੍ਹ ਜਸਪਾਲ ਸਿੰਘ ਦੀ ਲਾਸ਼ ਉਹਨਾਂ ਦੇ ਹੀ ਖੇਤਾਂ ਕੋਲ ਝਾੜੀਆਂ ਕੋਲੋਂ ਬਰਾਮਦ ਹੋ ਗਈ। ਪੁਲਿਸ ਮੁਤਾਬਕ ਕਿਸਾਨ ਨੇ ਆਪਣੀ ਡਾਇਰੀ 'ਚ ਖੁਦਕੁਸ਼ੀ ਕਰਨ ਦਾ ਕਾਰਨ ਕਰਜ਼ੇ ਨੂੰ ਦੱਸਿਆ। ਪਰਿਵਾਰ ਦਾ ਕਹਿਣਾ ਹੈ ਕਿ ਜਸਪਾਲ ਸਿੰਘ ਦੀ ਜ਼ੁਬਾਨ ਤੇ ਕਰਜ਼ੇ ਦੀ ਹੀ ਗੱਲ ਰਹਿੰਦੀ ਸੀ।
ਖੇਤ ਦੇ ਨੇੜੇ ਘਾਹ ਫੂਸ ਵਾਲੀ ਜਗ੍ਹਾ ਸੀ, ਜਿੱਥੇ ਉੱਥੇ ਉਸਨੇ ਕੋਲੇ ਇੱਕ ਬੋਤਲ ਪਈ ਸੀਗੀ, ਉਹਦੇ ਵਿੱਚ ਤੇ ਕੁਛ ਸਲਫਾਸ ਵਗੈਰਾ ਪਈ ਸੀ, ਜਿਹੜੀ ਉਸਨੇ ਪੀਤੀ ਲੱਗਦੀ ਹੈ। ਤੇ ਉਹਦਾ ਹੁਣ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ ਹਾਂ। ਉਹਦੇ ਉਹਦੇ ਕੋਲੋਂ ਇੱਕ ਡਾਇਰੀ ਦੇ ਵਿੱਚ ਉਹਨੇ ਲਿਖਿਆ ਸੀਗਾ, ਮਿਲਿਆ ਗਾ ਨੋਟ ਕਿ ਮੈਂ ਜੀ ਕਰਜ਼ੇ ਤੋਂ ਤੰਗ ਸੀ, ਜਿਹਦੀ ਵਜ੍ਹਾ ਕਰਕੇ ਮੈਂ ਜਿਹੜਾ ਸੁਸਾਈਡ ਕਰ ਲਿਆ।
ਇੱਕ ਵਾਰ ਫੋਨ ਲੱਗਿਆ, ਕੋਈ ਗੱਲ ਨਹੀਂ ਜਦ ਸਾਡੇ ਨਾਲ ਕੀਤੀ। ਟੈਨਸ਼ਨ ਰੱਖਦੇ ਤੀ ਕਰਜ਼ੇ ਦੇ ਮਾਰੇ ਜ਼ਰੂਰ, ਜਾਣੀ ਟੈਨਸ਼ਨ ਬਹੁਤ ਰੱਖਦੇ ਤੀ।
ਘਰੋਂ ਪੱਚੀ ਤਰੀਕ ਨੂੰ ਗਏ ਜੀ ਮੋਟਰ 'ਤੇ ਨੂੰ ਉਹ।
ਅੱਛਾ, ਉਸ ਤੋਂ ਬਾਅਦ ਤੁਸੀਂ ਕੋਈ
ਉਸ ਤੋਂ ਬਾਅਦ 'ਚੋਂ ਫੋਨ ਕਾਲ ਵੀ ਕੀਤੀਆਂ, ਫੋਨ ਕਾਲ ਨਹੀਂ ਉਹਨਾਂ ਨੇ ਐਕਸੈਪਟ ਕੀਤੀ।
ਮਤਲਬ ਫੋਨ ਫੋਨ ਚੱਲਦਾ ਪਿਆ ਸੀਗਾ?
ਹਾਂ, ਫੋਨ ਚੱਲਦਾ ਜੀ, ਅੱਠ ਸਾਢੇ ਅੱਠ ਵਜੇ ਫੋਨ ਉਸ ਤੋਂ ਬਾਅਦ 'ਚੋਂ ਲੱਗਣਾ ਬੰਦ ਹੋ ਗਿਆ।
ਪੁਲਿਸ ਨੇ ਪਰਿਵਾਰ ਵੱਲੋਂ ਸ਼ਿਕਾਇਤ ਮਿਲਣ ਤੇ ਆਲੇ ਦੁਆਲੇ ਦੇ ਥਾਣਿਆਂ 'ਚ ਵੀ ਖਬਰ ਕਰ ਦਿੱਤੀ ਸੀ, ਪਰ ਸਾਰਿਆਂ ਦੀ ਭਾਲ ਕਿਸਾਨ ਦੀ ਲਾਸ਼ ਦੇਖ ਕੇ ਖਤਮ ਹੋ ਗਈ।